ਲੁਧਿਆਣਾ ਤੇ ਧੂਰੀ ਰੇਲਵੇ ਲਾਈਨ ਨੂੰ ਡਬਲ ਕਰਨ ਦੇ ਚੱਲ ਰਹੇ ਪ੍ਰੋਜੈਕਟ ਦੌਰਾਨ ठेकेदार ਡੀ ਐਨ ਗੈਲੀ ਨਾਲ ਦੋ ਘਰੇ ਹੀ ਢੱਗੇ। ਗਨੀਮਤ ਰਹੀ ਕਿ ਮੌਕੇ ਤੇ ਜਿਹੜੇ ਮਕਾਨ ਤੇ ਮਲਬੇ ਹੀ ਛਾਇਆ ਨੌਜਵਾਨ ਨੂੰ ਸਹੀ ਸਲਾਮਤ ਕਰ ਲਿਆ ਗਿਆ। ਦੱਸਣਾ ਬੰਦ ਹੈ ਕਿ ठेकेदार ਵੱਲੋਂ ਨਵੀਂ ਜੜੀ ਪਿਛਾਈ ਦੇ ਵਿੱਚ ਆਉਣ ਵਾਲੀ ਲਾਈਨ ਦੇ ਨਾਲ ਦੀਵਾਰ ਬਣਾਉਣ ਦਾ ਕੰਮ ਕੀਤਾ ਜਾ ਰਿਹਾ ਸੀ ਜਿਸ ਨਾਲ ਦੋ ਮਕਾਨ ਢੱਠਾ ਡਿੱਗੇ ਜਿਸ ਦੇ ਮਲਬੇ ਹੀ ਛਾਇਆ ਕੇ ਕਰਦਾ ਸਾਰਾ ਕੀਮਤੀ ਸਮਾਨ ਵੀ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਮੇਰਾ ਦੋਤਾ ਕੀ ਨਾਮ ਆ ਵੀ ਤਰਾ ਬੰਸ ਵੰਟ ਕੀ ਹੋਇਆ ਸੀ ਮੈਂ ਇੱਥੇ ਸੁੱਤਾ ਪਿਆ ਸੀ ਪਤਾ ਨਹੀਂ ਕੀ ਹੋ ਗਿਆ ਇੱਕਦਮੀ ਲੈਂਟਰ ਸਾਰਾ ਡਿੱਗ ਗਿਆ ਵਾ ਮੈਂ ਇੰਨਾ ਜਆ ਥੋੜਾ ਜੀ ਉੱਤੇ ਕੰਦੇ ਦੇ ਬਰਾਬਰ ਚ ਜਿੰਨੀ ਜਗ੍ਹਾ ਸੀ ਬਚੀ ਮੈਂ ਦਾ ਹੱਥ ਇਲਾਇਆ ਤਾਂ ਕਰਕੇ ਇਹਨਾਂ ਨੇ ਦੇਖਿਆ ਵੀ ਅੰਦਰ ਕੋਈ ਆ ਮੈਨੂੰ ਲੇਬਰ ਸਾਰੀ ਭੱਜ ਗਈ ਉਹ ਕਿਤੇ ਤਾਂ ਜਾ ਕੇ ਇਹਨਾਂ ਨੇ ਦੇਖਿਆ ਵੀ ਅੰਦਰ ਕੋਈ ਆ ਤਾਂ ਜਾ ਕੇ ਇਹਨਾਂ ਨੇ ਮੈਨੂੰ ਕੱਢਿਆ ਵਾ ਮੈਂ ਉੱਤੇ ਅੰਦਰ ਹੀ ਫਸ ਗਿਆ ਸੀ ਕਿਵੇਂ ਮਤਲਬ ਕੀ ਕੀ ਹੋ ਰਿਹਾ ਸੀ ਬਾਹਰ ਤੁਹਾਡੇ ਘਰ ਦੇ ਅੱਗੇ ਕੀ ਗੱਲ ਚੱਲ ਰਹੀ ਸੀ ਆਏ ਕੰਮ ਚੱਲ ਰਹੀ ਸੀ ਰੇਲਵੇ ਦਾ देखो पहले उसे चलो ए भाई ये भाई किसकी गलती से गिरा है भैया मेरे को नहीं पता मैं तो अभी तुरंत पहुँचा नहीं आपके बुलडोजर खड़े हैं वहाँ पे जो सामान उतारने वाले का ये ये कर रहे हैं और एक बच्चा भी दब गया था मिनट दीजिए अभी पहले हटा ले उसको तो नहीं बच्चा भी दब गया पता आपको आप ठेकेदार के कितने मकान गिर गए तो आपका यह ठेका है ਹਮਾਰਾ ਠਿਕਾ ਨਹੀਂ ਭਈਆ ਕੰਪਨੀ ਦਾ ਠੇਕਾ ਹੈ ਕੰਪਨੀ ਕੌਨਸੀ ਕੰਪਨੀ ਹੈ ਜੀਪੀਟੀਜੀ ਤਾਂ ਆਪ ਐਮਪਲਾਈਸ ਹੋ ਯਾਰ ਸਾਨੂੰ ਗੱਲ ਕਰ ਲੈਂਦੇ ਯਾਰ ਖੈਰ ਜੋ ਆਪ ਐਮਪਲਾਈਸ ਹੋ ਹਾਂਜੀ ਤੋ ਸਰ ਆਪ ਦਾ ਨਾਮ ਕੀ ਹੈ ਮੇਰਾ ਅਨੀ ਚੋਦਰੀ ਨਾਮ ਹੈ ਤੋ ਇਹ ਕੌਨਸੀ ਜਗ੍ਹਾ ਤੇ ਕੰਮ ਚੱਲ ਰਹਾ ਹੈ ਇਹ ਸਾਰਾ ਦਾਣਾ ਮੰਡੀ ਹਾਂ तो अच्छा जो नुकसान हुआ है लगभग कितने नुकसान हो गए भैया जो भी नुकसान है एक बार सामने वाले आदमी को बुला के सब भरपाई की जाएगी ऐसा कोई मकान, बात नहीं मकान बना के दिए जाएंगे इनको प्रॉपर जब भरपाई की जा रही है तो मकान तो बना के दिए जाएंगे थीक थीक एक थीक बार उनसे बुला लो एक बार बात कर लेते हैं की नाम है तुम्हारा मेरा रोहताश कुमार नाम है जी की हुआ मेरा घर मैं मेरी नौ दा होया कैंसर मैं तो इलाज के लगया हुआ सी हां ते इना ने पीछे तीन मंजिल मेरा मकान बनाया हुआ सी ਉੱਚ ਦੋ ਫ੍ਰਿਜ ਸੀਗੇ ਦੋ ਏਸੀ ਲੱਗੇ ਹੋਏ ਸੀਗੇ ਤਾਂ ਸਾਰੇ ਵਿੱਚ ਹੀ ਦੱਬੇ ਹੋਏ ਆ ਇੱਕ ਮੇਰਾ ਬੱਚਾ ਮੇਰਾ ਦੋਤਾ ਸੀਗਾ ਉਹ ਬੱਚਿਆਂ ਮਸੇ ਬੱਚਾ ਕਟਿਆ ਇਹਨਾਂ ਨੇ ਮੁੱਲ ਲੈ ਲੈਨੇ ਮੈਂ ਤਾਂ ਹੁਣ ਆਇਆ ਮੇਰੇ ਮਕਾਨ ਡਿੱਗੇ ਹੋਏ ਸੀਗੇ ਮੈਨੂੰ ਤਾਂ ਪਤਾ ਹੀ ਕੁਝ ਨਹੀਂ ਸੀਗਾ ਇੱਥੇ ਦਾ ਇਹਨਾਂ ਨੇ ਮੂੰਹ ਮਾਰਾ ਬਲਡੋਜਰ ਦਾ ਪਿੱਛੇ ਕੰਦ ਕਿੱਥੇ ਆ ਰਹੀ ਐ ਕੰਦ ਕਿੱਥੇ ਕਰ ਦਿੱਤੀ ਹਾਂ ਇਹਨਾਂ ਨੇ ਮੈਂ ਸਾਡੇ ਮਕਾਨ ਟਾਤੀ ਤਿੰਨ ਮੰਜ਼ਿਲ ਮਕਾਨ ਬਣੇ ਹੋਏ ਸੀ ਮੇਰੇ ਤਾਂ ਹੁਣ ਸਾਰੇ ਭੱਜ ਗਏ ਲੈਵਰ ਵੀ ਭੱਜ ਗਏ ਸਾਰਾ ਕੁਝ ਭੱਜ ਗਿਆ ਨਹੀਂ ਇਹ ਜਿਹੜਾ ਕੰਮ ਚੱਲ ਰਿਹਾ ਸੀ ਕਿਸ ਚੀਜ਼ ਦਾ ਕੰਮ ਚੱਲ ਰਿਹਾ ਸੀ ਇਹ ਰੇਲਵੇ ਦਾਾਨੂੰ ਪੁੱਛਿਆ ਇਹ ਰੇਲ ਰੇਲਵੇ ਵਾਲੇ ਕੰਮ ਕਰ ਰਹੇ ਸੀਗੇ ਬਾਕੀ ਇਹਨਾਂ ਨੇ 4 ਫੁੱਟ ਛੱਡ ਕੇ ਕੰਦ ਕਰਨੀ ਸੀਗੀ ਆਪਣੀ ਇਹ 4 ਫੁੱਟ ਛੱਡਣ ਦੀ ਬਜਾਇਓਦ ਇਹਨਾਂ ਨੇ ਮੂੰਹ ਉਧਰ ਮਾਰਿਆ ਬਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਉੱਥੇ ਹਾਂ ਆ ਦੇਖ ਸਕਦੇ ਤੁਸੀਂ ਵੀ ਨਾਲੇ ਮੌਕਾ ਵੀ ਦੇਖ ਸਕਦੇ ਹੋ ਮੌਕਾ ਬਿਲਕੁਲ ਕੀ ਕੀ ਨੁਕਸਾਨ ਕੀ ਕੀ ਹੋਇਆ ਨੁਕਸਾਨ ਤਾਂ ਮੇਰਾ 15-16 ਲੱਖ ਦਾ ਨੁਕਸਾਨ ਆ ਮੇਰਾ ਹੂੰ 15-16 ਲੱਗਦਾ ਮੇਰੇ ਏਸੀ ਵੀ ਹੈਗੇ ਮੇਰੇ ਵਿੱਚੀ ਦੱਪੇ ਸਾਰਾ ਕੁਝ ਸਮਾਨ ਸਾਰਾ ਪਿੱਛੇ ਦੱਪੇ ਆਇਆ ਕਾਦਾ ਕੰਮ ਕਰਦੀਆਂ ਤੁਸੀਂ ਮੈਂ ਬੈਂਕ ਚ ਲੱਗਿਆ ਜੀ ਬੈਂਕ ਮੁਲਾਜ਼ਮ ਹੂੰ ਐਸਬੀਆ ਚ ਲੱਗਿਆ ਮੈਂ ਹੂੰ ਤਾਂ ਮੇਰੇ ਰਹਿ ਰਿਥੀ ਆ ਮੇਰੇ ਡੰਗਰ ਪਰ ਸਾਰੇ ਇੱਥੇ ਸੀ ਡੰਗਰ ਪਰ ਤਾਂ ਪਰਲੇ ਪਾਸੇ ਬੰਨੇ ਹੋਏ ਆ ਹੂੰ ਬਾਕੀ ਇੱਥੇ ਮੇਰਾ ਦੋ ਤਾਂ ਸੁੱਤਾ ਹੋਇਆ ਸੀਗਾ ਹੂੰ ਜਦੋਂ ਮਕਾਨ ਡਿੱਗਿਆ ਇਹ ਕੰਦੇ ਨਾਲ ਲੱਗਿਆ ਮੈਂ ਆਇਆ ਹੁਣੇ ਆਇਆ ਮੈਂ 10 ਮਿੰਟ ਪਹਿਲਾਂ ਆਇਆ ਨਹੀਂ ਇਹਦੇ ਬਾਰੇ ਤੁਸੀਂ ਰੇਲਵੇ ਪੁਲਿਸ ਨੂੰ ਸ਼ਿਕਾਇਤ ਕੀਤੀ ਮੈਂ ਕੁਝ ਨਹੀਂ ਕੀਤਾ ਜੀ ਅਜੇ ਹੁਣੇ ਆਇਆ ਮੈਂ ਹੁਣੇ ਆਇਆ ਨਾ ਰੇਲਵੇ ਪੁਲਿਸ ਨੂੰ ਕਿਸੇ ਚੀਜ਼ ਦੀ ਸ਼ਿਕਾਇਤ ਨਹੀਂ ਕੀਤੀ ਮੈਂ ਹੂੰ ਤਾਂ ਇਹ ਕੇ ਹੋਰ ਮੇਰਾ ਪੜੋਸੀ ਆ ਨਾਲ ਨਾ ਗਵਾਂਡੀਆਂ ਹੂੰ ਅਮਨ ਇਹਦੇ ਮਕਾਨ ਵੀ ਟੇ ਹੋ ਜਾਇਆ ਇਹਦਾ ਸਾਰਾ ਹੋ ਗਿਆ ਮਕਾਨ ਵੀ ਟੇ ਹੋਇਆ ਭਾਈ ਸਾਡਾ ਨੁਕਸਾਨ ਬਹੁਤ ਹੋਇਆ ਵਾ ਏਸੀ ਵੀ ਲੱਗੇ ਕੋਲਰ ਕੋਲਰ ਵੀ ਵਗੈਰਾ ਲੱਡੇ ਨੇ ਇਹਨਾਂ ਦਾ ਤਿੰਨ ਮੰਜ਼ਲ ਘਰ ਜਿਹਦੇ ਵਿੱਚ ਇੱਕ ਕੁੱਤਾ ਹੀ ਮਰ ਗਿਆ ਇੱਕ ਬੱਚਾ ਬੜੀ ਮਸਾ ਪਬਲਿਕ ਨੇ ਜਨਤਾ ਨੇ ਉੱਥੋਂ ਕੱਢਿਆ ਉਹਦੀ ਜਾਨ ਬਚੀ ਆ ਜਿਹੜਾ ਇਹਨਾਂ ਦਾ ਠੇਕੇਦਾਰ ਆ ਉਹ ਕਹਿੰਦਾ ਵੀ ਭਾਈ ਕੋਈ ਬੰਦਾ ਦਾ ਮਰਿਆ ਨਹੀਂ ਵੀ ਜੇ ਬੰਦਾ ਮਰ ਜਾਂਦਾ ਅਸੀਂ ਕਹਿੰਦੇ ਵੀ ਤੁਸੀਂ ਠੇਕੇਦਾਰ ਦੇ ਪਰਚਾ ਹੋਣਾ ਚਾਹੀਦਾ ਜਿਹੜੀ ਆਪਣੀ ਸਾਜ਼ਿਸ਼ ਗਰੀਬਾਂ ਨਾਲ ਧੱਕੇਸ਼ਾਹੀ ਕਰਨ ਦੀ ਖਲਵਾਲ ਕਰਦੀ ਦੀ ਮੈਮ ਪਹੁੰਚਿਆ ਤੁਸੀਂ ਇਸ ਘਟਨਾ ਦੇ ਕੀ ਹੋਇਆ ਸੀ ਇਨਫੋਰਮੇਸ਼ਨ ਰੀਸੀਵ ਹੋਈ ਸੀ ਕਿ ਕੋਈ ਇਥੇ ਵਰਕ ਚੱਲ ਰਿਹਾ ਹੈ ਤੇ ਉਹਦੇ ਨਾਲ ਮਕਾਨਿਕ ਡੋਗੇ ਆਏ ਨੇ ਤੇ ਉਹ ਦੇਖਣ ਆਏ ਸੀ ਮੌਕੇ ਤੇ ਬਾਕੀ ਅਫੈਕਟ ਵੈਰੀਫਾਈ ਕਰ ਰਹੇ ਆ ਮੈਡਮ ਕਿਹੜੀ ਕਲੋਨੀ ਸੀ ਕਿ ਰੇਲਵੇ ਦਾ ਕੰਮ ਚੱਲ ਰਿਹਾ ਸੀ ਇੱਥੇ ਕੋਈ ਰੇਲਵੇ ਵਾਲਿਆਂ ਦਾ ਸੀ ਕੋਈ ਵਰਕ ਚੱਲ ਰਿਹਾ ਹੈ اچھا ਕਿੰਨੇ ਮਕਾਨ ਕਰਕੇ ਮੈਮ ਇੱਕ ਤਾਂ ਹੀ ਮਕਾਨ ਆ ਇਥੇ ਕਿਰਿਆ ਕੋਈ ਜਾਨੀ ਮਾਨੀ ਨੁਕਸਾਨ ਦਾ ਪਤਾ ਲੱਗਿਆ ਕੋਈ ਕੁਝ ਨਹੀਂ ਕੋਈ ਕਹਿੰਦੇ ਡੋਗੀ ਵੀ ਮਰ ਗਿਆ ਔਰ ਇੱਕ ਬੱਚਾ ਵੀ ਥੱਲੇ ਆ ਗਿਆ ਵੀ ਹੋਈ ਹੈ ਜੇ ਬਾਕੀ ਅਸੀਂ ਵੈਰੀਫਾਈ ਕਰ ਰਹੇ ਆ ਜੋ ਵੀ ਹੋਊਗਾ ਕਿ ਅਫੈਕਟਡ ਹੀ ਵੀ ਹੋਈਗਾ ਫੰਡ ਕਰੇ ਕਿਹੜੇ ਥਾਣੇ ਦਾ ਮਾਮਲਾ ਬਣੇਗਾ ਇਸੇ ਨਾਲ ਕੋਈ ਠੀਕ ਹੈ ਮੈਂ ਤੁਹਾਡਾ ਪੂਰਾ ਨਾਮ ਕੀ ਹੈ ਸਰਵ ਇੰਸਪੈਕਟਰ ਹਰਦਪੁਰ ਜੁਧਿਆਣਾ ਲਾਈਵ ਲਈ ਸੁਰਿੰਦਰ ਸੋਨੀ ਦੀ ਰਿਪੋਰਟ